ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਅੱਜ ਮੈਂ ਤੁਹਾਨੂੰ ਦਿਖਾਉਣਾ ਜਹਾਜ਼ ਦਾ bridge, wheel house, navigation bridge. ਇਹਨੂੰ ਜਹਾਜ਼ ਦਾ ਬ੍ਰੇਨ ਵੀ ਕਹਿ ਸਕਦੇ ਆਪਾਂ, ਜਿੱਥੋਂ ਸਾਰਾ ਜਹਾਜ਼ ਕੰਟਰੋਲ ਹੁੰਦਾ ਹੈ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ। ਸਾਰੇ ਇਕਵਿਪਮੈਂਟ ਬਾਰੇ ਦੱਸਦਾ ਮੈਂ ਬਰੀਫਲੀ, ਬਾਕੀ ਅਗਲੀਆਂ ਵੀਡੀਓਆਂ 'ਚ ਇੱਕ ਇੱਕ ਕਰਕੇ ਸਾਰੀ। ਸਭ ਤੋਂ ਪਹਿਲਾਂ ਆ ਆ ਗਿਆ ਜੀ ਐਗਡਿਸ। ਇਹ ਐਗਡਿਸ ਹੈ ਜੀ। ਇਹ 'ਚ ਪਹਿਲਾਂ ਜਦੋਂ ਪੁਰਾਣੇ ਜ਼ਮਾਨੇ 'ਚ ਪੇਪਰ ਚਾਰਟ ਹੁੰਦੇ ਸੀਗੇ, ਹੁਣ ਆਹ ਚਾਰਟ ਡਿਜੀਟਲ ਹੁੰਦੇ ਆ। ਇਹ ਸਾਡੇ ਜਹਾਜ਼ ਦੀ ਪੋਜੀਸ਼ਨ ਆ ਗਈ। ਆ ਬਾਕੀ ਜਹਾਜ਼ ਨਾਲ ਜਿਹੜੇ ਆ ਟਰਾਇੰਗਲ ਬਣਿਆ ਹੋਇਆ ਗ੍ਰੀਨ ਕਲਰ ਦਾ, ਇਹ ਬਾਕੀ ਜਹਾਜ਼ ਹੈ। ਤੇ ਆ ਜਿਹੜਾ ਆ ਲਿਖਿਆ ਹੋਇਆ, ਨੰਬਰ ਲਿਖਿਆ ਹੋਇਆ, ਇਹ ਹੈ ਜੀ ਡੈਪਥ। ਇੱਥੇ ਮਤਲਬ ਡੂੰਘਾਈ ਕਿੰਨੀ ਹੈ ਸਮੁੰਦਰ ਦੀ। ਇਹ ਮੀਟਰ 'ਚ ਹੈ, ਜਿਵੇਂ ਇੱਥੇ ਬਾਈ ਹੈ, ਬਾਈ ਮੀਟਰ ਹੋ ਗਿਆ, ਅਠਾਈ ਮੀਟਰ, ਇਹ ਡੂੰਘਾਈ ਹੈ। ਤੇ ਬਾਕੀ ਆ ਜਿਵੇਂ ਆ ਪਰਪਲ ਲਾਈਨ ਦੀ ਲਾਈਨ ਹੈ, ਇਹ ਹੈ ਜੀ ਪਾਵਰ ਕੇਬਲ, ਠੀਕ ਹੈ ਜੀ। ਤੇ ਬਾਕੀ ਇਹ ਦੂਜਾ ਆ ਗਿਆ ਜੀ ਰਡਾਰ। ਇਹ ਹੈਗਾ ਜੀ ਜਹਾਜ਼ ਦਾ ਰਡਾਰ, ਠੀਕ ਹੈ। ਜਹਾਜ਼ 'ਚ ਦੋ ਰਡਾਰ ਹੈ, ਦੋ ਐਗਡਿਸ ਹੈ। ਆ ਜਿਹੜਾ ਪੀਲੇ ਪੀਲੇ ਆ ਗਏ, ਇਹ ਟਾਰਗੇਟ ਹੈ, ਯਾਨੀ ਇਹ ਬਾਕੀ ਜਹਾਜ਼ ਹੈ ਆਲੇ ਦੁਆਲੇ। ਜਿਵੇਂ ਤੁਹਾਨੂੰ ਮੈਂ ਬਾਹਰ ਦਿਖਾਉਣਾ, ਉਹ ਅੱਗੇ ਜਹਾਜ਼ ਹੈ, ਉਹ ਸਾਹਮਣੇ, ਉਹੀ ਇੱਧਰ ਦਿਖਾਈ ਦੇ ਰਹੇ ਆ ਆਹ ਵਾਲੇ, ਠੀਕ ਹੈ ਜੀ। ਆਹ ਰਡਾਰ ਆ ਗਿਆ, ਇਹਦਾ ਸਕੈਨਰ ਉੱਪਰ ਹੁੰਦਾ, ਜਿਹੜਾ ਘੁੰਮਦਾ ਹੁੰਦਾ, ਉਹ ਸਕੈਨਰ ਹੁੰਦਾ, ਠੀਕ ਹੈ ਜੀ। ਬਾਕੀ ਆਹ ਆ ਗਿਆ ਜਹਾਜ਼ ਦਾ ਮੇਨ ਇੰਜਨ ਕੰਟਰੋਲ, ਟੈਲੀਗ੍ਰਾਫ ਕਹਿ ਦਿੰਦੇ ਇਹਨੂੰ। ਇਹ engine main engine control movement ਜਿਹੜੀ ਹੈ ਜੇ ਮੂਵਮੈਂਟ ਜਿਵੇਂ ਦਿੰਨੀ ਨੂੰ ਅੱਗੇ ਕਰਦੇ ਆ ਤੇ ਉਹ ਜਹਾਜ਼ ਅੱਗੇ ਅੱਗੇ, ਜਿਵੇਂ dead slow ahead, slow ahead, ਆਪਾਂ ਗੇਅਰ ਕਹਿ ਸਕਦੇ ਆ। ਤੇ ਪਿੱਛੇ ਨੂੰ ਕਰਨਾ ਹੈ, ਸਟਰਨ ਮੂਵਮੈਂਟ ਵੀ ਹੁੰਦੀ ਜਹਾਜ਼ ਦੀ, ਉਹ ਪ੍ਰੋਪੈਲਰ ਜਿਹੜਾ ਹੁੰਦਾ ਪੱਖਾ, ਉਹ ਪੁੱਠਾ ਘੁੰਮਣ ਲੱਗ ਜਾਏਗਾ, ਉਹ ਸਟਰਨ ਮੂਵਮੈਂਟ ਕਹਿ ਦਿੰਦੇ ਆ। ਇਹ ਆ ਗਿਆ ਜੀ ਬਾਓ ਥਰਸਟਰ। ਬਾਓ ਥਰਸਟਰ ਯਾਨੀ ਪ੍ਰੋਪੈਲਰ ਨਾਲ ਜਿਹੜਾ ਹੁੰਦਾ ਜਹਾਜ਼ ਅੱਗੇ ਪਿੱਛੇ ਹੁੰਦਾ ਤੇ ਸਾਈਡ ਕਰਨ ਨੂੰ ਅੱਗੇ ਲੱਗਿਆ ਹੁੰਦਾ ਇਹ ਵੀ, ਪਰ ਇਹ ਪੱਖਾ ਸਮਝ ਲਓ ਸਾਈਡ ਸਾਈਡ ਨੂੰ ਘੁੰਮਦਾ। ਇਹ ਜਹਾਜ਼ ਨੂੰ ਰਾਈਟ ਲੈਫਟ, ਆਪਾਂ ਜਹਾਜ਼ 'ਚ ਪੋਰਟ ਸਟਾਰਬੋਰਡ ਕਹਿੰਦੇ ਆ, ਖੱਬੇ ਨੂੰ ਕਹਿੰਦੇ ਆ ਪੋਰਟ, ਸੱਜੇ ਨੂੰ ਕਹਿੰਦੇ ਆ ਸਟਾਰਬੋਰਡ, ਤੇ ਉਹਦੇ ਲਈ ਹੈ। ਇਹ ਆ ਗਿਆ ਜੀ ਆਪਣਾ ਦੂਜਾ ਰਡਾਰ, ਇਹ ਆ ਗਿਆ ਜੀ ਆਪਣਾ ਦੂਜਾ ਐਗਡਿਸ। ਬਾਕੀ ਆ ਬਾਇਨੋਕੂਲਰ ਆ ਗਏ, ਠੀਕ ਹੈ ਜੀ। ਇਹ ਆਪਣਾ ਆ ਗਿਆ ਜੀ ਆਟੋ ਪਾਇਲਟ ਯੂਨਿਟ ਜਾਂ ਸਟੀਅਰਿੰਗ ਵੀਲ ਕਹਿ ਲਈਏ। ਆਹ ਸਟੀਅਰਿੰਗ ਜਦੋਂ ਆਪਾਂ ਨੈਰੋ ਚੈਨਲ 'ਚ ਹੁੰਦੇ ਆ, ਉਦੋਂ ਆਪਾਂ ਮੈਨੂਅਲੀ ਸਟੀਅਰਿੰਗ ਕਰਦੇ ਆ, ਇਹਦੇ ਨਾਲ ਕਰਦੇ ਆ ਸਟੀਅਰਿੰਗ। ਬਾਕੀ ਜਦੋਂ ਮਿਡ ਸੀ 'ਚ ਹੁੰਦੇ ਆ, ਸਪੀਡ ਹੁੰਦੀ ਹੈ, ਉਦੋਂ ਆਪਾਂ ਇਹਨੂੰ ਆਟੋ 'ਚ ਪਾ ਦਿੰਦੇ ਆ। ਤੇ ਜਿਹੜਾ ਕੋਰਸ ਆਪਾਂ ਬਾਕੀ ਕੋਰਸ ਜਿਹੜਾ ਫੋਲੋ ਕਰਾਂਗੇ ਆਪਾਂ, ਇਹ ਉਹਨੂੰ ਹੋਲਡ ਕਰੇਗਾ, ਠੀਕ ਹੈ ਜੀ। ਚੇਂਜ ਕਰਨਾ ਉਹ ਆਪਾਂ ਇਸ ਨੋਬ ਤੋਂ ਚੇਂਜ ਕਰ ਸਕਦੇ ਹਾਂ, ਆਪਣੀ ਹੈਡਿੰਗ ਇੱਧਰੋਂ ਚੇਂਜ ਕਰ ਸਕਦੇ ਹਾਂ, ਠੀਕ ਹੈ ਜੀ। ਬਾਕੀ ਆ ਆ ਗਿਆ ਜੀ ਵੈਦਰ ਫੈਕਸ, ਇਹ ਸਾਨੂੰ ਵੈਦਰ ਰਿਪੋਰਟਸ ਦਿੰਦਾ ਹੈ, ਠੀਕ ਹੈ ਜੀ। ਇਹ ਆ ਗਿਆ ਜੀ ਮਾਸਟਰ ਕਲੌਕ। ਇਹ ਜਹਾਜ਼ 'ਚ ਜਿਹੜੀ ਸਾਰੀਆਂ ਘੜੀਆਂ ਹੁੰਦੀਆਂ ਹਰ ਕਿਸੇ ਕੈਬਿਨ 'ਚ ਜਾਂ ਕਾਮਨ ਪਲੇਸਿਸ 'ਚ, ਉਹ ਇਹਦੇ ਨਾਲ ਕੰਟਰੋਲ ਹੁੰਦੀਆਂ। ਜਦੋਂ ਆਪਾਂ ਕਿਸੇ ਦੇਸ਼ ਦੂਜੇ ਦੇਸ਼ ਜਾਈਏ, ਟਾਈਮ ਚੇਂਜ ਕਰਨਾ ਹੋਵੇ ਤਾਂ ਆਪਾਂ ਬਸ ਇੱਕ ਘੜੀ ਦਾ, ਮਾਸਟਰ ਕਲੌਕ ਦਾ ਚਿੱਕਾ ਟਾਈਮ ਚੇਂਜ ਕਰਾਂਗੇ ਤੇ ਬਾਕੀ ਜਹਾਜ਼ ਦੀ ਸਾਰੀ ਘੜੀਆਂ ਦਾ ਟਾਈਮ ਚੇਂਜ ਹੋ ਜਾਏਗਾ। ਇਹ ਆ ਗਿਆ ਜੀ ਕੋਰਸ ਰਿਕਾਰਡਰ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ A I S, ਇਹ ਆ ਗਿਆ ਜੀ ਆਪਣਾ ਸਪੀਡ ਲੌਗ, ਇਹ ਆ ਗਿਆ ਆਪਣਾ ਈਕੋ ਸਾਊਂਡਰ। ਇਹ ਸਾਨੂੰ ਸਮੁੰਦਰ ਦੇ ਥੱਲੇ, ਜਹਾਜ਼ ਦੇ ਥੱਲੇ ਕਿੰਨੀ ਡੈਪਥ ਹੈ, ਉਹ ਦੱਸਦਾ ਹੈ। ਜਿਵੇਂ ਹੁਣ ਸਤਾਰਾਂ ਸਤਾਰਾਂ ਪੁਆਇੰਟ ਸੱਤ ਹੈ ਮੀਟਰ ਹੈ, ਯਾਨੀ ਇੰਨੀ ਡੈਪਥ ਹੈ ਜਹਾਜ਼ ਦੇ ਥੱਲੇ, ਇੰਨਾ ਮੀਟਰ ਪਾਣੀ ਹੈ। ਠੀਕ ਹੈ ਜੀ। ਇਹ ਆ ਗਿਆ ਆਪਣਾ ਜੀ ਇੱਕ G P S। ਆਪਣੇ ਜਹਾਜ਼ ਤੇ ਦੋ G P S ਹੈ, ਇੱਕ ਆ, ਇੱਕ ਪਿੱਛੇ ਹੈ। ਇੱਕ ਆ ਆ ਗਿਆ ਆਪਣਾ ਦੂਜਾ G P S। ਇਹ ਆ ਗਿਆ ਜੀ ਆਪਣਾ ਅਨੀਮੋਮੀਟਰ। ਇਹ ਆਪਾਂ ਨੂੰ ਵਿੰਡ ਸਪੀਡ ਦਿੰਦਾ ਹੈ, ਜਿਵੇਂ ਵਿੰਡ ਸਪੀਡ ਤੇ ਕਿੱਥੋਂ, ਕਿਹੜੀ ਡਾਇਰੈਕਸ਼ਨ ਤੋਂ ਹੈ। ਹੁਣ ਦੋ ਸੌ ਸਤਾਨਵੇਂ, ਯਾਨੀ ਆਪਣੇ ਇਧਰੋਂ ਵਿੰਡ ਆ ਰਹੀ ਹੈ ਤੇ ਕਿੰਨੀ ਸਪੀਡ ਹੈ? ਸੱਤ, ਸਾਢੇ ਸੱਤ, ਸੱਤ ਪੁਆਇੰਟ ਪੰਜ ਨੋਟਸ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।